ਮੈਨੂੰ ਮੇਰੇ ਘਰ ਵਾਲਿਆਂ ਨੇ ਧੋਖਾ ਨਾ ਬੁਲਾਇਆ ਤੁਹਾਡੇ ਘਰ ਦੇ ਆਨੇ ਹਾਂਜੀ ਹੂੰ ਤੇ ਮੈਨੂੰ ਕਹਿੰਦੇ ਕੀ ਨਾ ਤੂੰ ਘਰ ਆ ਤੇਰੇ ਪਾਪਾ ਨੂੰ ਅਟੈਕ ਹੋ ਗਿਆ ਹੂੰ ਹੂੰ ਮੈਂ ਚਲੇਗੀ ਤੇ ਮੈਨੂੰ ਅੰਦਰ ਉਹਨਾਂ ਨੇ ਬੰਦ ਕਰਕੇ ਮੈਨੂੰ ਇੰਨਾ ਕੁੱਟਿਆ ਹੂੰ ਮੈਨੂੰ ਫਿਰ ਫਾਸੀ ਦੇਣ ਦੀ ਕੋਸ਼ਿਸ਼ ਕੀਤੀ ਕਿਹਦੇ ਵੱਲੋਂ ਜੋ ਹੋਇਆ ਝੂਠ ਕੁਛ ਨਹੀਂ ਕਿਹਦੇ ਵੱਲੋਂ ਫਾਸੀ ਦੇਣ ਦੀ ਕੋਸ਼ਿਸ਼ ਕੀਤੀ ਮੇਰੇ ਘਰ ਵਾਲੇ ਹੂੰ ਹੂੰ ਮੈਨੂੰ ਫਾਸੀ ਦੇਣ ਦੀ ਕੋਸ਼ਿਸ਼ ਕੀ ਮਾਨਿਕ ਮਾਨਿਕ ਕੀ ਗੱਲਬਾਤ ਕਿਉਂ ਹੋਈ ਕਿਉਂ ਤੁਹਾਨੂੰ ਕੁੱਟਿਆ ਕਿਉਂ ਫਾਂਸੀ ਦੀ ਹਿੰਦੀ ਕੁਰਸੀ ਕੀਤੀ ਕੀ ਸਾਰਾ ਮੈਟਰ ਹੈ ਦੱਸੋ ਕਿ ਤੂੰ ਲਵ ਮੈਰਿਜ ਕਿਉਂ ਕਰਵਾਈ ਤੂੰ ਬਾਜ ਕੇ ਮੈਰਿਜ ਕਿਉਂ ਕਰਵਾਈ ਹੂੰ ਤੇ ਮੈਂ ਕੁਛ ਮੈਂ ਅੰਦਰ ਇਹ ਨਾ ਡਰ ਚੁੱਕੀ ਸੀ ਨਾ ਅੰਦਰ ਇਹਨਾਂ ਮੈਨੂੰ ਮਾਰ ਰਹੇ ਸੀ ਕਿ ਮੈਂ ਕੁਛ ਕਰ ਨਹੀਂ ਪਾ ਰਹੀ ਸੀ ਤੁਹਾਡੀ ਕੋਟ ਮੈਰਿਜ ਹੋਈ ਹੈ ਜੀ ਉਦੋਂ ਨਾਵਾ ਫੇਰੇ ਲੈ ਲਈ ਨਹੀਂ ਕੋਟ ਮੈਰਿਜ ਹੋਈ ਹੈ ਕੋਟ ਮੈਰਿਜ ਹੋਈ ਹੈ ਹਾਂਜੀ ਓਕੇ ਕਦੋਂ ਹੋਈ ਸੀਗੀ ਦੋ 4 ਦਸੰਬਰ चार, चार से तम तो चार तो शादी भी हुई है कार्ड भी हमारे पास ब्याह भी हुआ हाँ। लगभग दो महीने हो गए है शादी भी हुई है रिचुअल के हिसाब से भी शादी फिर उसके उस ਤੇ ਇਹਨਾਂ ਨੇ ਮੇਰੇ ਭਰਾ ਨੇ ਤੇ ਮੇਰੇ ਮਾਮੇ ਨੇ ਹੂੰ ਇਹਨਾਂ ਨੂੰ ਮੇਰੇ ਹਸਬੰਡ ਨੂੰ ਕੁੱਟਿਆ ਮੇਰੀ ਮਦਰ ਇਨ ਲਾ ਨੀ ਇਹ ਬਾਅਦ ਚ ਪੁੱਛੀ ਤੁਹਾਡੇ ਹਸਬੰਡ ਉੱਤੇ ਇਹ ਬਾਹਰ ਹੀ ਖੜੇ ਸੀ ਇੱਧਰ ਅੱਛਾ ਤੁਸੀਂ ਅੰਦਰ ਚਲੇ ਗਏ ਸੀਗੇ ਹਾਂਜੀ ਤੇ ਇਹਨਾਂ ਨੂੰ ਬਾਹਰ ਹੀ ਖੜੇ ਸੀ ਤੁਹਾਡੇ ਘਰ ਆਏ ਸੀਗੇ ਤੁਸੀਂ ਉਹਨਾਂ ਘਰ ਗਏ ਸੀਗੇ ਮੈਂ ਉਹਨਾਂ ਦੇ ਘਰ ਗਈ ਸੀ ਤੁਸੀਂ ਆਪਣੇ ਮਤਲਬ ਬੁਲਾਣੇ ਕਰ ਗਏ ਸੀਗੇ ਹਾਂਜੀ ਉਹਨਾਂ ਨੇ ਮੈਨੂੰ ਧੋਕੇ ਨਾਲ ਬੁਲਾਇਆ ਕਿ ਆ ਜਾ ਕਿ ਤੈਨੂੰ ਆਪਣੇ ਪਾਪਾ ਨੂੰ ਮਿਲਣਾ ਆ ਕੇ ਉਹਨਾਂ ਨੂੰ ਹਾਰਟ ਅਟੈਕ ਆ ਰਿਹਾ ਆ ਅੱਛਾ ਜੀ ਤੈਨੂੰ ਝੂਠ ਬੋਲਿਆ ਮੈਂ ਹਾਂਜੀ ਤੇ ਮੈਂ ਜਦੋਂ ਅੰਦਰ ਚਲੀ ਗਈ ਤੇ ਉਹਨਾਂ ਨੇ ਮੈਨੂੰ ਦਰਵਾਜੇ ਸਾਰੇ ਬੰਦ ਕਰਕੇ ਉਹਨਾਂ ਨੇ ਮੈਨੂੰ ਇੰਨਾ ਕੁੱਟਿਆ ਹੂੰ ਕਿੰਨੇ ਕਿੰਨੇ ਕੁੱਟਿਆ ਸਾਂ ਮੇਰੇ ਪਾਪਾ ਨੇ ਮੇਰੀ ਮਾਂ ਨੇ ਤੇ ਮੇਰੇ ਭਰਾ ਨੇ ਅੱਛਾ ਜੀ ਤੇ ਮੈਨੂੰ ਮੇਰੇ ਭਰਾ ਕਹਿੰਦਾ ਕਿ ਨਾ ਤੈਨੂੰ ਫਾਂਸੀ ਦੇ ਦੂੰਗਾ ਹੂੰ ਉਹਨੇ ਪੱਖੇ ਤੇ ਚੁੰਨੀ ਵੀ ਲਾਤੀ ਸੀ ਤੇ ਮੈਨੂੰ ਫਾਂਸੀ ਦੇ ਭਰਾ ਉਹ ਨਾ ਟੈਨਸ਼ਨ ਫਰੀ ਹੋ ਕੇ ਦੱਸੋ ਹਾਂਜੀ ਮੇਰੇ ਭਰਾ ਨੇ ਮਤਲਬ ਫਾਂਸੀ ਦੇ ਮੈਂ ਤਾਂ ਤਿਆਰੀ ਕੀਤੀ ਕੋਸ਼ਿਸ਼ ਕੀਤੀ ਬੋਰੀ ਠੀਕ ਆ ਦੋਸਤੋ ਬਾਅਦ ਫਿਰ ਉਹਨਾਂ ਇਹਨਾਂ ਨੇ ਮਤਲਬ ਦਰਵਾਜ਼ੇ ਖੜਕਾਏ ਕਿ ਖੋਲੋ ਖੋਲੋ ਤੁਸੀਂ ਖੋਲ ਕਿਉਂ ਨਹੀਂ ਰਹੇ ਅੰਦਰੋਂ ਤੁਹਾਡੇ ਹਸਬੰਦ ਨੇ ਖੜਕਾਇਆ ਹਾਂਜੀ ਅੱਛਾ ਜੀ ਤੇ ਕਹਿੰਦੇ ਕਿ ਨਾ ਤੂੰ ਇੱਥੋਂ ਚੱਲ ਜਾ ਜਿਹੜੇ ਤੇ ਕਾਗਜ਼ ਹਨ ਉਹ ਲੈ ਕੇ ਆ ਆਪਣੀ ਮੰਮੀ ਨੂੰ ਲੈ ਕੇ ਆ ਕਾਗਜ਼ ਕਿਸ ਚੀਜ਼ ਦੇ ਕੋਟ ਮੈਰਿਜ ਦੇ ਅੱਛਾ ਜੀ ਅਸੀਂ ਇਹਨੂੰ ਨਹੀਂ ਮੰਨਦੇ ਇਹ ਉਹ ਇਦਾਂ ਕਰਨ ਲੱਗ ਗਏ ਤੇ ਮਤਲਬ ਮੈਂ ਇੰਨਾ ਜ਼ਿਆਦਾ ਡਰ ਚੁੱਕੀ ਸੀ ਨਾ ਹੂੰ ਤੁਹਾਨੂੰ ਉਹ ਨਹੀਂ ਕਰ ਸਕਦੀ ਹੂੰ ਫਿਰ ਇਹਨਾਂ ਮੇਰੇ ਹਸਬੰਡ ਨੂੰ ਕੁੱਟਿਆ ਮੇਰੇ ਭਰਾ ਨੇ ਮੇਰੇ ਮਾਮੇ ਨੇ ਹੂੰ ਮੇਰੇ ਪਾਪਾ ਨੇ ਹੂੰ ਤੇ ਬਾਅਦ ਚ ਮੈਂ ਭੱਜਣ ਲੱਗੀ ਮੈਨੂੰ ਭੱਜਣ ਨਹੀਂ ਦੇ ਰਹੀ ਸੀ ਬਾਅਦ ਚ ਮੇਰੀ ਮਾਂ ਨੇ ਮੈਨੂੰ ਗਲੀ 'ਚ ਇੰਨਾ ਕੜੀਸ-ਕੜੀਸ ਕੇ ਮਾਰਿਆ ਨਾ ਹੂੰ ਮੈਂ ਤੁਹਾਨੂੰ ਦੱਸ ਚਲੋ ਭਾਉ ਖਣਾ ਹੋ ਰੋ ਨਾ ਗੱਲ ਦੱਸੋ ਜਿਹੜੀ ਹੈਗੀ ਇਸ ਲਈ ਇਹਦੇ ਨਾਲ ਪੂਰੀ ਗੱਲ ਦੱਸੋ ਹੂੰ ਫਿਰ ਮੈਨੂੰ ਕਹਿੰਦੇ ਕੀ ਨਾ ਮੇਰੇ ਮੈਂ ਭੱਜ ਕੇ ਪਤਾ ਨਹੀਂ ਕਿੱਦਾਂ ਨਿਕਲੀ ਆ ਫਿਰ ਚੋਠੇ ਤੁਸੀਂ ਆਪਣੀ ਤੁਸੀਂ ਬਣਾ ਜਾਨ ਬਚਾਈ ਘਰ ਕੀ ਤਾ ਪਹੁੰਚੇ ਤੁਸੀਂ ਕਹਿੰਦੇ ਨਾ ਘਰ ਬੁਲਾਇਆ ਸੀ ਉਹਨਾਂ ਨੇ ਹਾਂਜੀ ਧੋਖੇ ਨਾਲ ਬੁਲਾਇਆ ਸੀ ਨਾ ਕਿ ਤੇਰੇ ਪਾਪਾ ਨੂੰ ਅਟੈਕ ਆ ਰਿਹਾ ਹੈ ਇਹ ਲੜਾਈ ਦਾ ਮਾਮਲਾ ਕਿਉਂ ਕੱਲ ਦਾ ਹਾਂਜੀ ਕਿੰਨੇ ਵੇ ਦਾ ਮਾਮਲਾ ਹੈ 8:30 ਵਜੇ ਸੋ ਫਿਰ ਉਸ ਤੋਂ ਬਾਅਦ ਤੁਸੀਂ ਆਪਣੀ ਭੱਜ ਕੇ ਜਾਨ ਚਾਹੀਏ ਅੱਗੇ ਹਾਂਜੀ ਦਰਵਾਜ਼ਾ ਥੋੜਾ ਐ ਦਰਜ ਕੇ ਜਾਨ ਚਾਹੀਏ ਦਰਵਾਜ਼ਾ ਥੋੜਾ ਐ ਮੈਂ ਤਬ ਨਿਕਾਲਿਆ ਇਸ ਨੂੰ ਮੇਰੇ ਜੀਜੂ ਹੈ ਉਹਨਾਂ ਮਤਲਬ ਜੀਜੂ ਆਗੇ ਸੀਗੇ ਮੇਰੇ ਕੀ ਨਾਮ ਬਾਈ ਜੀ ਤੁਹਾਡਾ ਜੀ ਮੇਰਾ ਨਾਮ ਹੀ ਮੱਲਿਆ ਹੈ ਕੀ ਗੱਲਬਾਤ ਤੁਸੀਂ ਦੱਸਿਓ ਗੱਲਬਾਤ ਇਦਾਂ ਹੀ ਹੈ ਜੇ ਘਰਦਿਆਂ ਨੇ ਇਹਨੂੰ ਬੁਲਾਇਆ ਤੇ ਇਹਦੇ ਪਾਦਰ ਸਾਹਿਬ ਨੂੰ ਅਟੈਕ ਪੈਂਦਾ ਪਿਆ ਤੇ ਮੈਂ ਵੀ ਮੈਨੂੰ ਮਨਾ ਕਰਦੀ ਪਈ ਸੀ ਕਿ ਰਹਿਣ ਦੋ ਚਲੋ ਹਾਂ ਮੈਂ ਕਿਹਾ ਕਿ ਮੇਰੇ ਪਾਦਰ ਸਾਹਿਬ ਐਕਚੁਅਲੀ ਹੈ ਨਹੀਂ ਅੱਛਾ ਵੀ ਅਟੈਕ ਸੀਗਾ ਲਗਾ ਕੋਈ ਨਹੀਂ ਇੰਨੀ ਕੋਈ ਗੱਲ ਨਹੀਂ ਹੈ ਤੁਹਾਡਨ ਹੋਈ ਇਹਨਾਂ ਦੀ ਮੈਰਿਜ ਹਾਂਜੀ ਕਦੋਂ ਹੋਈ ਤੁਹਾਡੀ ਕੋਟ ਮੇਰੀ ਜੁਲਾਈ 20 ਨੰਬਰ ਨੂੰ ਇਹਦੇ ਨਾਲ ਮੈਰਿਜ ਹੋਈ ਹੈ ਉਦਾਂ ਮਤਲਬ ਜਿਹੜਾ ਰਜਿਸਟਰ ਹੈਗੀ ਹੈ ਸਾਡੀ ਹਨਾ ਕੋਰਟ ਲਈ ਜੀ ਚੰਡੀਗੜ੍ਹ ਕਰਵਾਈ ਸੀ ਹਾਂਜੀ ਤੇ ਹਾਈ ਕੋਰਟ ਤੋਂ ਹੋਈ ਹਾਈ ਕੋਰਟ ਤੋਂ ਤੇ ਉਸ ਤੋਂ ਬਾਅਦ ਮਤਲਬ ਬੁਲਾਇਆ ਸਾਨੂੰ ਹਨਾ ਉਸ ਤੋਂ ਬਾਅਦ ਕਹਿੰਦੇ ਕਿ ਮੈਂ ਬਾਹਰ ਖੜਾ ਰਿਆਂ ਘੰਟਾ ਖੜਾ ਰਿਆਂ ਤੇ ਉਸ ਤੋਂ ਬਾਅਦ ਥੋੜੀ ਜੇਰ ਬਾਅਦ ਮਤਲਬ ਮੈਨੂੰ ਆਵਾਜ਼ ਮਾਰੀ ਦਰਜੇ ਦੇ ਪਿੱਛੇ ਵੀ ਆ ਆ ਪਿੱਛੇ ਵੀ ਬਾਹਰ ਆ ਤੁਹਾਨੂੰ ਕੀ ਕਹਿ ਕੇ ਲੈ ਗਿਆ ਸੀ ਜੀ ਹਾਂਜੀ ਕੀ ਕਹਿ ਕੇ ਲੈ ਗਏ ਸੀ ਨੂੰ ਬੁਲਾਇਆ ਕਹਿ ਕੇ ਕਿ ਨਾ ਮਾਲੂ ਜੀ ਉਹਨਾਂ ਦੇ ਇਹਦੇ ਫਾਦਰ ਸਾਹਿਬ ਨੇ ਕਹਿੰਦੇ ਕਿ ਹਾਰਟ ਅਟੈਕ ਪੈ ਰਿਹਾ ਹੈ ਮਤਲਬ ਸੀਰੀਅਸ ਆ ਪਹਿਲੇ ਪੂਰਾ ਦਿਨ ਇਹਨਾਂ ਨੇ ਫੋਨ ਨਹੀਂ ਚੱਕਿਆ ਕੀ ਕਹਿੰਦੇ ਕਿ ਇਹਦੇ ਫਾਦਰ ਸਾਹਿਬ ਨੂੰ ਲੈ ਕੇ ਗਏ ਹਸਪੀਟਲ ਤੇ ਉਸ ਤੋਂ ਬਾਅਦ ਹਸਪੀਟਲ ਤੋਂ ਬਾਅਦ ਕਹਿੰਦੇ ਕਿ ਮਤਲਬ ਫੋਨ ਨਹੀਂ ਚੱਕੇ ਫੋਨ ਨਹੀਂ ਚੱਕੇ ਫਿਰ ਸ਼ਾਮੀ ਇਹਨਾਂ ਨੇ ਫੋਨ ਚੱਕਿਆ ਕਿ ਤੇ ਉਸ ਤੋਂ ਮਲੇ ਸ਼ਤਾਨ ਦੇ ਕੋਸ਼ਿਸ਼ ਨਹੀਂ ਕੀਤੀ ਕਿਸ ਨੇ ਮਲੇ ਕਿਸੇ ਨੇ ਨਹੀਂ ਛਿੜਾਇਆ ਮੇਰੇ ਫਰੈਂਡਸ ਆਏ ਸੀਗੇ ਦੋ ਫਰੈਂਡਸ ਉਹ ਵੀ ਚਲਦੇ ਫਿਰਦੇ ਕੋਈ ਮਿਲ ਗਿਆ ਸੀਗਾ ਉਹਨਾਂ ਨੇ ਮੈਨੂੰ ਬਚਾਇਆ ਤੇ ਬਾਅਦ ਚ ਮੇਰੇ ਜੀਜੂ ਆ ਗਏ ਸੀ ਨੂੰ ਪਤਾ ਸੀਗਾ ਇਹ ਅੰਦਰ ਹੀ ਹੈਗੀ ਆ ਪਹਿਲੇ ਪਹਿਲੇ ਬਾਹਰ ਆ ਗਈ ਸੀਗੀ ਇਹਦੀ ਮੁੰਮਾ ਨੇ ਇਹਨੂੰ ਕੁੱਟਿਆ ਪਹਿਲੇ ਬਾਲਾ ਦੇ ਨਾਲ ਪੂਰੇ ਮਹੱਲੇ ਚ ਘੁਮਾਇਆ ਹੂੰ ਹੂੰ ਪੂਰਾ ਕੁੱਟਿਆ ਸਹੀ ਤਰੀਕੇ ਨਾਲ ਫੇਰ ਅੰਦਰ ਵਾਪਸ ਬੰਦ ਕਰਤਾ ਫਿਰ ਉਸ ਤੋਂ ਬਾਅਦ ਮੈਨੂੰ ਕੁੱਟੇ ਜਿਗੇ ਮੇਰੇ ਹੱਲੇ ਨੂੰ ਦੇਖ ਕੇ ਜਿੰਨਾ ਅੰਦਰ ਵੀ ਦੋ ਤਿੰਨ ਉਹੀ ਪਈ ਆ ਮੇਰਾ ਉਸ ਫੋਨ ਹੈ ਜਿਹੜੀ ਉਹ ਬ੍ਰੇਕ ਹੀ ਹੋਈ ਪਈ ਆ ਤੇ ਉਸ ਤੋਂ ਬਾਅਦ ਮੇਰੇ ਜੀਜੂ ਆਏ ਅਸੀਂ ਦਰਜੇ ਥੋੜੇ ਇਹਨਾਂ ਤੇ ਤੇ ਇਹ ਉਦੋਂ ਦੌੜੀ ਆਪਣੇ ਘਰ ਤੋਂ ਮੰਗੇ ਪੈਰੀ ਦੌੜੀ ਆ ਥੋੜਾ ਤਾਂ ਕੱਲ ਨੂੰ ਲੱਗਣਾ ਸੀ ਇਹਨਾਂ ਦੀ ਫੈਮਿਲੀ ਸਰੂ ਤੋਂ ਹੀ ਨਹੀਂ ਮੰਨਦੀ ਸੀਗੀ ਨਹੀਂ ਮੰਨਦੇ ਸੀਗੇ ਜਦੋਂ ਉਹਦੇ ਆਏ ਉਹ ਤੋਂ ਦੇ ਮੰਨਦੇ ਹੀ ਨਹੀਂ ਪਏ ਸਰ ਜਾਤ ਪਾਤ ਦਾ ਰੋਲਾ ਹੈ ਉਸਨੇ ਅੱਛਾ ਜੀ ਹੈਗੀ ਰਾਜਪੂਤ ਹੈਗੇ ਆ ਤੇ ਹੈਗੇ ਚਰਮੇ ਅੱਛਾ ਜੀ ਤੇ ਉਹ ਕਰਕੇ ਬਸ ਨਹੀਂ ਕਰਕੇ ਹੀ ਮੰਨਦੇ ਸੀਗੇ ਕਰਦੇ ਔਰ ਇਹਨਾਂ ਨੇ ਤਾਂ ਉਸ ਦਿਨ ਵੀ ਮਤਲਬ ਜਦੋਂ ਸਾਡਾ ਪਹਿਲਾ ਪਰਚਾ ਪਿਆ ਸੀ ਇਹਨਾਂ ਨੇ ਮੇਰੇ ਤੋਂ ਉਸ ਦਿਨ ਵੀ ਪਰਚਾ ਪਵਾਇਆ ਕੋਟ ਮੈਰਿਜ 2 ਸਤੰਬਰ ਨੂੰ ਕਰਾਈ ਸੀ ਹਾਂਜੀ ਅੱਛਾ ਤੇ ਉਸ ਤੋਂ ਬਾਅਦ ਮੇਰੀ 4 ਸਤੰਬਰ ਨੂੰ 4 ਸਤੰਬਰ ਨੂੰ ਹੋਈ ਸੀ ਦੋ ਮਤਲਬ ਦੋ 2 ਸਤੰਬਰ ਨੂੰ ਮੈਂ ਕਰਾਏ ਸੀਗੇ ਦੋਸਤੰਬਰ ਨੂੰ ਮੇਰੀ ਮੈਰਿਜ ਵੀ ਕਰਾਈ ਮੈਂ ਚਿੱਤ ਬੋਲਨੇ ਕਰਾਈ ਐਕਚੁਅਲੀ ਰਜਿਸਟਰੀ ਇਸ ਲਈ ਨਹੀਂ ਹੋਈ ਕਿਉਂਕਿ ਇਸ ਦਾ ਆਧਾਰ ਕਾਰਡ ਨਹੀਂ ਦੇ ਰਹੇ ਇਸਕੇ ਕਰਕੇ ਆਧਾਰ ਕਾਰਡ ਦੇ ਰਹੇ ਨਾ ਪੈਨ ਕਾਰਡ ਦੇ ਰਹੇ ਔਰ ਜਦੋਂ ਅਸੀਂ ਪੁੱਛਿਆ ਅਸੀਂ ਮਤਲਬ ਪੁਲਿਸ ਸਟੇਸ਼ਨ ਵੀ ਗਾ ਗਏ ਮਾਰ ਕੋ ਆਧਾਰ ਕਾਰਡ ਔਰ ਪੈਨ ਕਾਰਡ ਪ੍ਰੋਵਾਈਡ ਕਰੋ ਇਹਦੇ ਕਰਦਿਆਂ ਦੇ ਜਵਾਬ ਸੀ ਕਿ ਉਹ ਗੁੰਮ ਹੋ ਗਿਆ ਮਤਲਬ ਗੁੰਮ ਹੋ ਗਿਆ ਦਿਵਾਲੀ ਦੀ ਸਫਾਈ ਸਵੀਚ ਕਹਿੰਦੇ ਉਹ ਗੁੰਮ ਹੋ ਗਿਆ ਤੇ ਅਸੀਂ ਜੇਰਾ ਨਹੀਂ ਹੂੰ ਹੂੰ ਤੇ ਇਹ ਤਾਂ ਜਦੋਂ ਹੋਟਲਾਈਨ ਵੀ ਇਸ਼ੂ ਆਈ ਜਾਂਦਾ ਆਨਲਾਈਨ ਖਲੀ ਜਾਂਦਾ ਉੱਥੇ ਅਸੀਂ ਆਨਲਾਈਨ ਵੀ ਇਸ਼ੂ ਕਰਵਾਇਆ ਸੀਗਾ ਬਟ ਉਹ ਨਹੀਂ ਆਂਦਾ ਪਿਆ ਹਨਾ ਬਾਰ ਬਾਰ ਕਰਾਇਆ ਬਾਇਓਮੈਟ੍ਰਿਕ ਕਰਵਾਈ تھی ਉਸ ਉਸ ਬਿਨਾ ਪਰ ਕੀ ਗਲਤਫਹੀ ਹੋਈ ਸੀ ਕਿਸੇ ਵੀ ਨਾਲ ਗਈ ਸੀ ਤੋਂ ਸਰ लेकर आई तो मैंने कहा बेटा मैं इसको बाई फेस जानती हूँ क्योंकि मेरा बुटीक इनके घर के आगे था तो जब ये लड़की आई तो मैंने कहा तू मीनू की बेटी है तू वापस चल मैं तेरे माँ बाप से खुद ही बात करूंगी ये कहती मैं वहां नहीं जाऊंगी मैं आपके घर छोड़ के चली जाऊंगी पर मैं अपने घर वापस नहीं जाऊंगी क्योंकि मुझे बहुत मारेंगे ये बहुत डरी हुई सी थी तो मैंने ये कहता बेटा भी कहता कि मैं इसको लेके कहीं चला जाऊंगा अगर आप नहीं रखोगे तो हम कहीं चले जाएंगे तो इसलिए चंडीगढ़ चलो मैरिज करवा दी इनकी पहले चिंतपुर नहीं ले गए हम वहां से उन्होंने हमें कोई मतलब रिचुअल शादी तो कर दी पंडित जी ने पर हमने भी उनसे आधार कार्ड के कारण मतलब कोई सर्टिफिकेट मतलब नहीं मिला फिर हमने जाके फिर हम फिर वापिस आए इस लड़की को लेकर पेश कराएंगे थाने में उससे पहले उन्होंने फिर अपनी आ, फिक्सिंग कर रखी थी फिर हम उनको लेकर आए फिर रातों रात चंडीगढ़ भागे वहाँ जाके हमने हाई कोर्ट में इनकी मैरिज करवाई वहाँ से मैरिज हो गई इस कारण बायोमेट्रिक कराई थी जब बायोमेट्रिक में आया कि अभी कार्ड निकला नहीं था इसका आधार कार्ड तो जज साहब ने इस बिना पे उसकी मैरिज करवा दी कि कोई ये मतलब बालिग है दोनों बाईस बाईस साल के हैं लड़की लड़के से चार साल बड़ी है ठीक है तो उन्होंने लिविंग का डालकर मैरिज परमिटेड कर दी स्टाम्प डाल के तो वो सब लेकर हम कमिश्नर ऑफिस गए कमिश्नर ऑफिस गए वहां पर इन्होंने गुंडे बिठाए थे हमारे पास अपनी टैक्सी थी उसको लेकर हम एसीपी ऑफिस गए प्रोटेक्शन के लिए जहाँ से हमें पीछे से मिली प्रोटेक्शन तो जब हम वहाँ पर गए तो वहाँ पर उन्होंने हमारे बात सुनी सब कुछ किया उसी समय इसके घर वाले और कुछ जनता पार्टी के लोग आ गए इसकी माँ जनता पार्टी की जिला सेक्रेटरी है इस बिना पर आई थिंक इस बिना पर वो लेडी शायद ज्यादा उछलती है और वहाँ पर जनता पार्टी की बहुत सारी लेडीज थी जो उल्टा सीधा गंद बक रही थी उस समय भी हमने कोई रिप्लाई नहीं किया क्योंकि मैंने कहा जो भी पूछना है आप अपनी बेटी से पूछो मेरे से नहीं वहाँ पर जो भी पूछा गया वो बेटी ने जवाब दिया कि मेरी मर्जी थी मैंने अपने आप से शादी करी वहाँ पर उस औरत ने बहुत ड्रामेबाजी की जो कि अभी भी बहुत समाज सेवा का बनती है पर उन्होंने वहाँ पे बहुत ड्रामेबाजी की बेटी को ले जाके एक घंटे उनकी काउंसलिंग हुई है पुलिस की कस्टडी में हुई है तो वहाँ वो औरत ने बेहोश हो गया हर हर तरीके से इसे इमोशनली ब्लैकमेल किया पर वो लड़की नहीं मानी उसने कहा मैंने रहना है उसके बाद से ना जाने कितनी बार हम कभी एसीपी ऑफिस जाते हैं कभी था हमें मत्था टिकाते हमारा तो यही काम हो गया उसके बाद शादी का भी दो महीने बीते भी नहीं थे वो लेडी ने इसको फोन करना फादर ने फोन करना शुरू कर दिया मैंने पूछा बेटा आपके फादर का फोन आया मेरे नंबर पर और बड़े र्यूडली इल मैनर्ड शिविया से बात करा दो मैं उसका फादर बोलता हूँ ओके बात बेटा करनी है कहती हाँ मम्मी करनी है करा दी बात कॉन्टिन्यू इनकी बातें बातचीत होती रही उसके बाद ये घर के बाहर आके खड़े होने लगे चार दिन आज से पांच दिन पहले से वो बाहर आके खड़े होते हैं मदर फादर इसके दोनों डेली एक दिन चार दिन जब वो आए पांचवें दिन अकेली औरत आई और, और उसके साथ एक लेडी आई उन्होंने आके कहा कि तुम्हारे फादर जो है ना हार्ट अटैक है रात को बड़ी प्रॉब्लम हुई है हम बड़े बीमार अच्छा तो उन्होंने क्या, क्या कहा कि तुम्हारे फादर बीमार है रात भर में रही तू आके उनको मिल ले तेरे से इमोशनली अटैचमेंट ज्यादा है उनकी तो इस लड़की को ऐसा कहा गया तो फिर मैंने कहा कि कोई बात नहीं बेटा तेरे पापा के साथ भी ऐसे हुआ था मेरे फादर मेरे हस्बैंड के साथ भी ऐसा ही हुआ था ब्लॉकेज के कारण उनकी डेथ हो गई थी तो मैं भी इस चीज को समझती थी मैंने कहा बेटा तू फोन कर ले फोन पे पता कर ले तुम घर मत जाना तो पर एक दो बारी ये फादर को अपने मिलने गई है घर के बाहर ही बातचीत होती रही इनकी हाँ। पर मुझे बता दिया गया बाद में। मैंने मना हुँ। किया हुँ। उसके बाद ये फिर कभी लड़की गई नहीं पर फोन पे बातें चलती नहीं वो तो बात की का दो हुई है। कुटमार कुटमार में बताती हूँ सर कल हुई परसों इसकी माँ आई की तुम आ जा तेरे पापा को अटैक पड़ा है तो सारा दिन उस औरत ने फोन अटेंड नहीं करा इसका ऐसा शो करा की फादर बीमार है और मैं बड़ी बिजी हूँ रात को फोन अटेंड किया बजे उसने फोन करा जब उसने कहा कि मम्मी पापा आ गए तो कहती हाँ आ गए आके तू मिल ले जब ये गई तो उस लड़की को आ, ये उसके घर गई मैंने कहा बाहर ही रहना अंदर मत जाना तो उसने इसे अंदर बुलाकर बंद कर लिया और उसके बाद बेटे को बाहर कर दिया आ, खड़ा हुआ है और वो लोग दरवाजा नहीं खोल रहे हैं और उसका फादर ठीक ठाक है मैंने कहा तू तो दो मिनट रुक में आए क्योंकि थोड़ी सी दूरी पर ही घर है दो मिनट लगते हैं तो मैं उनके घर गई मैंने एकदम से दरवाजा खोला तो उन्होंने मुझे तब वो इसको मारता कोई भी बेटा हाथ उठाएगा ठीक है उस समय हाथों तो पाई हो गई उस समय ये लड़की बाहर आ गई उसकी माँ ने उसको कभी किसी दरवाजे में बंद करती थी कभी किसी दरवाजे में मुझे समझ नहीं आ रहा था की बेटे को बचाऊं कि बहू को बचाऊ उस औरत ने इसको बालों से घसीटते हुए पूरी जगह पर मतलब मैंने बड़ी कोशिश की वो छोड़ नहीं पाई बड़ी हैवी है है वो काफी तो वो औरत ने उसे छोड़ा नहीं तो मैं इसको छोड़कर बेटे को छोड़ के हमारी नहीं मिल रही थी हमने कहा कि उन्होंने भी कहा कि चलो इतना कुछ नहीं होता सब होले होले मतलब एक दूसरे के संपर्क में आ जाते हैं कोई बात नहीं ना आप उधर जाना ना हम इधर जाएंगे लिखे हम लोग आपस में दे दिया पर जब उनके फोन आने लगे ये प्लानिंग होने लगी मुझे भी नहीं, नहीं मालूम था सर मैं इमोशनल मैं दिल से काम लेती हूँ मैं दिमाग से बहुत कम काम लेती हूँ तो मैंने बच्चे के मामले में बस यहाँ मेरा घाटा करा गया कल उन्होंने इसको मारा है फिर हम मैं थाना चीज मुंडे को देखो हमला करते हुए तो मैंने नहीं देखा वो एक्चुअली उसको पकड़ के इतनी बुरी तरह से लेके मैं बहू को बचाई थी उस वक्त पकड़ के इतनी बुरी तरह से उसका मामले कितने फड़े थे तोड़े कितने उस समय तो मैंने दो को देखा और तीसरा मैंने नहीं देखा क्योंकि वो गाड़ी के पीछे ले गए थे इधर लड़की तो मैं इस लड़की को छुड़ा रही थी कि भाई उसी की माँ उसको बालों से किस तरह घसीट सकती है और वो रो रही थी ममा मेरे बाल छोड़ दो तो मोहल्ले में लोग मोहल्ले के लोग मिल करके खड़े थे प्लानिंग सही थे सब उसके कहने पे चलते वो मोहल्ले मेोरिटी उनकी मेजोरिटी है मेजोरिटी है की लड़की आएगी और उसे रख लेंगे और जाने देंगे आप देखिए नो पोत किसी ने छड़ा नहीं ना? किसी ने नहीं चलायानी देर, देर में वहाँ से मेरे बेटे के दो दोस्त निकल रहे थे उनको नहीं मालूम वो तो अचानक ही निकल रहे थे उनको मालूम ही नहीं की लड़ाई उनको लगा, भाई। लगा भाई। की लड़ाई हो रही है वो खड़े हो गए उन्होंने जब इसको देखा ना तो उन्होंने उसका बचाव किया अदरवाइज वो इसको जान से भी मार सकता क्यूँकी जब वो लड़की को ये हमारे हाँ उनकी प्री प्लानिंग थी हमारी नहीं थी हमारी होती तो शायद अपनी बेटी और बहुबो कभी नहीं भेजा मैंने नहीं भेजना बाद मैंने जवाई को फोन किया कि देखो तेरे उसको मार रहे हैं बेटे को मार रहे हैं तू तो जल्दी आ वो, वो उस टाइम आया उसको मैं ये नहीं बता पाई कि अंदर उसको फिर से बंद कर दिया मैंने उनको नहीं बताई ये बात ठीक है मैंने उनको ये बात नहीं बताई पर जब वो अंदर आए ना तो उसने ठीक है ललकारा खून से भरा हुआ था मेरा बेटा मैं आपको मैं मांग किया करती हूँ ऐसे लोगों के साथ ना वो जो गद्दी पे बैठी है ना जिस गद्दी का उसको मलाल है की मैं बीजेपी की मेंबर हूँ हम बीजेपी के हैं मैं खुद मैं खुद ਆਪਣੀ ਤਰਫ ਸੇ ਯਕੀਨ ਮਾਨੋਗੇ ਅਸ਼ਲੀਲਤਾ ਮੁਕਤ ਇੱਕ ਭਾਰਤ आ, अपना अभियान चल रहा है तो उसको मैं खुद फॉलो करती हूँ मैं मोदी को खुद फॉलो करती हूँ लोगों को खुद बताती उनके बारे में और मेरे उन्होंने उन, मेरा विश्वास था। तो, तो बेड़ा गर्क हो जाएगा जो अपनी बेटी की इज्जत नहीं रख सकती इस देश की क्या इज्जत की परिवार पहुंचा का ਨਹੀਂ ਸਮਝ ਆਇਆ ਵੀ ਇਹੋ ਜਿਹੇ ਦੋਨਾਂ ਦੀ ਇੱਕ ਹੀ ਸੇਮ ਹੈ ਸਰ ਅੱਜ ਉਹ ਸਾਰੇ ਬੀਕੋਮੈਂਟਸ ਤੇ ਅਸੀਂ ਆ ਕੇ ਐਸਸੀਪੀ ਆਫਿਸ ਨੂੰ ਦਿੰਦੇ ਬਸ ਸਿੱਧੀ ਮੈਰੀ ਸਰ ਆਫਿਸ ਤੋਂ ਮਜਮ ਕਰਦੇ ਤੁਸੀਂ ਕਿਤੇ ਜਿਰਾਮ ਲਗਾ ਲਗਾ ਦੇ ਆਪਣੇ ਫਾਦਰ ਮਮੀ ਦੇ ਬਣਾ ਦੇ ਬਾਰੇ ਆਪਣੀ ਮਰਜ਼ੀ ਦੇ ਲਗਾ ਦੇ ਪਏ ਹਾਂਜੀ ਹਾਂਜੀ ਕੋਈ মিডিਆ ਜੋ ਦੇ ਬਿਆਨ ਦੇ ਰਹੇ ਤੁਸੀਂ ਆਪਣੀ ਮਰਜ਼ੀ ਨਾਲ ਦੇ ਰਹੇ ਸਾਰੇ ਕੋਈ মিডিਆ ਦਬਾਤਾ ਨਹੀਂ ਇਹਦੇ ਵਿੱਚ ਨਹੀਂ ਜੋ ਕੱਲ ਜਿਹੜੀ ਗੁੱਟਮਾਰ ਹੋਈ ਸੀ ਉਸ ਤਵਾਫੇ ਤੁਸੀਂ ਥਾਣੇ ਗਏ ਸੀ ਕਿ ਮੈਂ ਨਹੀਂ ਗਈ ਸੀ ਕਿਉਂਕਿ ਮੈਂ ਮੈਂ ਨਹੀਂ ਗਈ ਸੀ ਤੇ ਜਦੋਂ ਇਹਨਾਂ ਦੇ ਕਾਰਜਾ ਦਾ ਇਹਨਾਂ ਨੂੰ ਫੋਨ ਆਇਆ ਸਾਰੇ ਮਤਲਬ ਤੁਹਾਡੇ ਹਸਬੰਦ ਵਗੈਰਾ ਨੂੰ ਬੁਲਾ ਕਰਕੇ ਜਾਈਏ ਜਾਂ ਕਿੱਧਰ ਜਾਈਏ ਜਦੋਂ ਜੀਜੂ ਆਇਆ ਉਹਨਾਂ ਨੇ ਮੈਨੂੰ ਆ ਕੇ ਅੰਦਰੋਂ ਦਰਵਾਜ਼ਾ ਤੋੜ ਕੇ ਕੱਢਿਆ ਆ ਮੈਂ ਉਦੋਂ ਫੱਜੀ ਆ ਨੰਗੇ ਪੈਰੀ ਫੱਜੀ ਆ ਕਿਵੇਂ ਬਸ ਭੱਜ ਜਾਵਾਂ ਤੁਹਾਡੇ ਮੱਲੇ ਨਾਲ ਕਿਸੇ ਨੇ ਛੁਣੌਣ ਦੀ ਕੋਸ਼ਿਸ਼ ਨਹੀਂ ਨਹੀਂ ਮੱਲੇ ਵਾਲੇ ਸੋਗੋ ਮੇਰੀ ਮਾਂ ਪਤ ਤਾਂ ਕੀ ਕਰ ਰਹੀ ਸੀ ਮੈਂ ਨਾਲ ਉਹ ਮੱਲੇ ਵਾਲਿਆਂ ਨੂੰ ਕਹਿ ਰਹੀ ਸੀ ਇਹਨੂੰ ਆਪਣੇ ਅੰਦਰ ਲੈ ਜਾਓ ਅੱਛਾ ਆਪਣੇ ਘਰ ਲੈ ਜਾਓ ਜੇਦੋਂ ਕੱਲ ਤੁਸੀਂ ਉੱਥੇ ਗਏ ਹੋ ਇਹ ਕੱਲ ਜੀ ਜੀ ਦਾ ਮੈਨੂੰ ਪਤਾ ਨਹੀਂ ਕਿੱਥੇ ਲੈ ਜਾਣਾ ਤੁਹਾਡੇ ਜੀਜੂ ਨੇ ਮਤਲਬ ਬਚਾਇਆ ਤਾਂ ਮੈਂ ਹਾਂ ਜੀ ਪੁਲਿਸ ਚੱਲਦੇ ਸੀ ਇਹ ਜੀ ਇਸ ਕਿਉਂ ਨਹੀਂ ਕਿਹਾ ਮੈਨੂੰ ਬ੍ਰਦਰ ਅਸੀਂ ਇਹ ਰਦਰ ਨੇ ਮੇਰੇ ਕੋਲ ਜਦੋਂ ਮੈਰਿਜ ਕੀਤੀ ਸੀ ਨਾ ਉਦੋਂ ਅਸੀਂ ਸਿਕਿਉਰਟੀ ਲਿੱਤੀ ਸੀ ਫਿਰ ਬਾਅਦ ਚ ਅਸੀਂ ਇਸ ਤੇ ਕਹਿੰਦੇ ਕਹਿੰਦੇ ਕਿ ਨਾ ਤੁਸੀਂ ਉਹਨਾਂ ਦੇ ਘਰ ਨਾ ਜਾਓ ਉਹ ਤੁਹਾਡੇ ਘਰ ਨਹੀਂ ਆਓਗੇ ਅਸੀਂ ਕਹਿਿਆ ਕਿ ਨਹੀਂ ਠੀਕ ਆ ਹੁਣ ਫੈਮਲੀ ਤੁਹਾਡੇ ਕੋਲ ਹੈ ਮੱਲੇ ਨੰਬਰ 6 ਨਹੀਂ ਤੁਸੀਂ ਕਹਿੰਦੇ ਕਿਦਾਂ ਕਹਿੰਦੇ ਬਈ ਨਾ ਮੱਲੇ ਵਿੱਚ ਤੁਹਾਨੂੰ ਜਦੋਂ ਬੁਲਾਇਆ ਐਕਸ ਨੂੰ ਮੱਲੇ ਇੰਨਾ ਵੱਡਾ ਮੱਲਾ ਕਿਹਦੇ ਵਿੱਚ ਚਾਚਾ ਤਾਇਆ ਨਾਨਕ ਕਿਸ ਨਹੀਂ ਲੋਕਾਂ ਨੂੰ ਪੁੱਛੇ ਮੱਲੇ ਵਿੱਚ ਪੁਲਿਸ ਪ੍ਰੋਟੈਕਸ਼ਨ ਪਰ ਵਾਰਨੇ ਕਿਸੇ ਚਲੋ ਕੁੜੀ ਯਾਤਰੀ ਨਾ ਇਹਨੂੰ ਹੱਥ ਚੱਕੀ ਆਪਾਂ ਇੱਥੇ ਤੁਹਾਡੇ ਕੋਲ ਪ੍ਰੋਟੈਕਸ਼ਨ ਵੀ ਨਹੀਂ ਤੁਹਾਡੇ ਕਹਿੰਦੇ ਗਲੀ ਦੇ ਗਲੀ ਵਿੱਚ ਰਹੀ ਤੁਹਾਡੇ ਨਾਲ ਕੁਟਮਰ ਹੋਈ ਕਿੰਨੇ ਕਿ ਜਾਣੇ ਤੁਹਾਨੂੰ ਕੁਟੇ ਆ ਤੁਹਾਡੇ ਹਸਬੰਦ ਨੂੰ ਕਿੰਨੇ ਕਿ ਜਾਣੇ ਡਲ ਮੇਰੇ ਭਰਾ ਨੇ ਕਿ ਮੇਰੇ ਮਾਮੇ ਕਿੰਨੇ ਭੈਣ ਭਰਾ ਸਨ ਅਸੀਂ ਦੋ ਭੈਣ ਭਰਾ ਹਾਂ ਭਰਾ ਆ ਕੰਟੈਕਟ ਨਹੀਂ ਰੱਖਣਾ ਭਰਾ ਵੱਡਾ ਤੁਹਾਡੇ ਜਿਹਨੇ ਬਾਅਦ ਚ ਇਹ ਕਿਸ ਚੀਜ਼ ਨਾਲ ਹਮਲਾ ਕੀਤਾ ਉਹ ਤੁਹਾਡੇ ਵੱਲੋਂ ਕਿ ਇਹ ਇਹ ਸਾਡੀ ਕੁੜੀ ਕੱਟ ਕੇ ਲੈ ਗਿਆ ਉਹ ਇਹ ਜਿਹਦੇ ਬਾਅਦ ਚ ਮੈਨੂੰ ਮਨਾ ਦਿੱਤਾ ਨਹੀਂ ਕਿਸ ਚੀਜ਼ ਨਾਲ ਕੀਤਾ ਹਮਲਾ ਕੋਈ ਹਥਿਆਰ ਸੀ ਉਹਨਾਂ ਕੋਲ ਜਾਂ ਕਿਸ ਤਰ੍ਹਾਂ ਦਾ ਹਮਲਾ ਕੀਤਾ ਜਿਵੇਂ ਤੁਹਾਡੇ ਮਦਰ ਨੂੰ ਦੱਸ ਦੇਣਾ ਕਿ ਇਹ ਕਿ ਕੁੱਤੇ ਆ ਪੰਜ ਸੱਤ ਜਾਨਾਂ ਨੇ ਕੋਈ ਹਥਿਆਰ ਗੈਰੰਟੀ ਕੀਤੇ ਹੱਥਾਂ ਨਾਲ ਉਹਨਾਂ ਨੇ ਦਾਤ ਵੀ ਰੱਖਿਓ ਸੀ ਆਪਣੇ ਕੋਲ ਇਹ ਜਿਹੜੇ ਤੁਸੀਂ ਬਿਆਨ ਦੇਗਾ ਆਪਣੀ ਮਰਜ਼ੀ ਨਾਲ ਦੇ ਦੇ ਹਾਂਜੀ ਉਹ ਪ੍ਰੈਸ਼ਰਾਈਜ਼ਟ ਨਹੀਂ ਥੋੜਾ ਆਪਣੇ ਮਰਜ਼ੀ ਨਾਲ ਹੀ ਖਬਰ ਕਰਵਾ ਰਹੇ ਨੇ ਨਹੀਂ ਤੁਸੀਂ ਕਿਰਦ ਦੋੜਨ ਦਾ ਕਾਰਨ ਪੈ ਹੀ ਕੋਈ ਕਾਰਨਾ ਜੀ ਮੰਮੀ ਨੂੰ ਪਰਵਾਹ ਨੂੰ ਗੱਲ ਨਹੀਂ ਕੀਤੀ ਨਹੀਂ ਮੈਂ ਉਸ ਤੇ ਗਿਆਨ ਉਹ ਯਾਦੋਂ ਮੈਨੂੰ ਕਨਫਰਮੇਸ਼ਨ ਕੀਤੀ ਉਹ ਕਹਿੰਦੇ ਕਿ ਮੇਰੇ ਘਰ ਦੇ ਮੈਂ ਮਤਲਬ ਆਪਣੇ ਘਰ ਦਾ ਉਸ ਨੂੰ ਮਮਾ ਤੋਂ ਦੱਸਦੀ ਸੀ ਕਿ ਮੈਂ ਇਹ ਗੱਲ ਕਰੂੰਗੀ ਤੇ ਉਹ ਡਰ ਦੇ ਮਰ ਤੁਸੀਂ ਗੱਲ ਦੱਸੀ ਨਹੀਂ ਕਿਤੇ ਗਲਤੀ ਮੰਨਦੇ ਤੁਸੀਂ ਵੀ ਆਪਣੀ ਵੀ ਗਲਤੀ ਤੁਸੀਂ ਗੱਲ ਕਰਨੀ ਚਾਹੀਦੀ ਆਪਣੇ ਪਰਵਾਹ ਨਾਲ ਮੈਂ ਕਰਕੇ ਗੱਲ ਕੀਤੀ ਗਈ ਉਹ ਉਹਨਾਂ ਨੇ ਨਹੀਂ ਮੰਨਦਾ ਸੀ ਪਤਾ ਸੀ ਉਹ ਹੁਣ ਤਾਂ ਕਹਿੰਦੇ ਕਿ ਜੇ ਤੂੰ ਸਾਡੇ ਨਾਲ ਗੱਲ ਕਰਦੀ ਅਸੀਂ ਮੰਨ ਜਾਂਦੇ ਯਾਰ ਇਹ ਤਾਂ ਕੋਈ ਨਹੀਂ ਗੱਲ ਹੈ ਯਾਰ ਕਾਨੂੰਨੀ ਆ ਨਾ ਜਿਹੜੀ ਪਰ ਮੈਨੂੰ ਪਤਾ ਹੈ ਨਾ ਇਦਾਂ ਹੁੰਦਾ ਆ ਨਹੀਂ ਮੰਨਦੇ ਸਾਰਾ ਕੁਝ ਮਤਲਬ ਚਲੋ ਗਾਲ ਦਾ ਕਾਕੇ ਦੇ ਦੇ ਤੁਸੀਂ ਇਹ ਚੀਜ਼ ਦੀ ਆਪਣੀ ਗਲਤੀ ਮੰਨਦੀ ਹੋ ਛੋਟੀ ਇਹ ਵੀ ਗਲਤੀ ਆਪਣੀ ਕੋਈ ਪਰਚਾ ਪੈਣੀ ਹੋਈ ਜੇ ਮੈਂ ਗਲਤੀ ਕੀਤੀ ਹੋਊਗੀ ਤਾਂ ਮੈਂ ਆਪੂ ਕਹਤੂੰਗੀ ਜੇ ਉਹਨਾਂ ਨੇ ਗਲਤੀ ਕੀਤੀ ਹੋਊਗੀ ਚਲੋ ਮਾਫੀ ਲੈ ਤੁਹਾਨੂੰ ਜੰਮਿਆ ਹੁੰਦਾ ਪੱਲੇ ਪਲਾਇਆ ਹੁੰਦਾ ਵੱਡੇ ਹੋਗੇ ਮਤਲਬ ਤੁਹਾਡਾ ਕਹਿਣ ਮਤਲਬ ਤੁਹਾਨੂੰ ਲੱਗਦਾ ਸੀਗਾ ਕਿ ਉਹਨਾਂ ਨੇ ਮੰਨਣਾ ਨਹੀਂ ਇਸ ਕਰਕੇ ਤੁਸੀਂ ਜਿਹੜਾ ਕੀ ਦੌੜ ਕੇ ਆ ਕਿ ਵਿਆਹ ਕਰਵਾਇਆ ਗੋਟ ਪਾਜੀ ਕਰਾਈ ਹੈ ਨਾ ਉਹ ਬਿਲਕੁਲ ਖੱਜਣ ਲੱਗੀ ਸੀ ਮੈਂ ਇਹਨਾਂ ਨੂੰ ਰੋਕੇ ਫੋਨ ਕੀਤਾ ਕਿ ਮੈਨੂੰ ਆ ਕੇ ਲੈ ਜਾਓ ਬੱਸ ਅੱਛਾ ਜੀ ਲੈ ਆਓ ਉਹ ਕੀ ਕਾਰਨ ਸੀਗਾ ਤੁਹਾਡੀ ਕੀ ਲਾਸ਼ ਮੰਗੀ ਹੈ ਤੁਹਾਡਿਆਂ ਨੂੰ ਮੈਂ ਆਪਣੇ ਘਰਦਿਆਂ ਨੂੰ ਸਜਾਤ ਕਰਵਾਉਣਾ ਚਾਹੁੰਦੀ ਆ ਹਮ ਹੁਣ ਵਿਆਹ ਹੋਏ ਦੋ ਮਹੀਨੇ ਹੋ ਗਏ ਵਿਆਹ ਦੋ ਮਹੀਨੇ ਤੋਂ ਪਹਿਲਾਂ ਵੀ ਕਦੇ ਇਦਾਂ ਲੜਾਈ ਝਗੜਾ ਹੋਇਆ ਜਾਂ ਘਰਦਿਆਂ ਨੇ ਤੁਹਾਨੂੰ ਬੁਲਾਇਆ ਫੋਨ ਕਰਕੇ ਘਰੇ ਆ ਜਾ ਜਾਂ ਕੋਈ ਗੱਲ ਕੀਤੀ ਫੋਨ ਦੇ ਵਿੱਚ ਨਹੀਂ 4 ਦਿਨ ਤੋਂ ਮੇਰੇ ਘਰ ਤੋਂ ਬਾਹਰ ਆ ਰਹੇ ਸੀ ਤੇ ਮੈਂਨੇ ਵਾਜਾ ਮਾਰਦੇ ਸੀ ਕਿ ਸ਼ਿਵੀ ਆਦਾ ਬਾਹਰ ਆ ਕੋਣ ਵਾਜਾ ਕੋਣ ਮਾਰਦਾ ਹੈ ਤੁਹਾਨੂੰ ਮੇਰੇ ਮਦਰ ਤੇ ਫੋਨ ਵਿਆਹ ਤੋਂ ਬਾਅਦ ਮਤਲਬ ਕਿੰਨੀ ਕਿ ਦੂਰ ਘਰ ਹੈ ਜੀ ਤੁਹਾਡਾ ਉਹ ਕਹਿੰਦੇ 6 ਤੇ 9 ਮਤਲਬ ਅਸੀਂ ਦੀ ਘਰ ਰਹਿੰਦੇ ਆ ਤੇ ਮੇਰੇ ਜਿਹੜੇ ਮਦਰ ਮਦਰ ਵਗੈਰਾ ਉਹ ਕੈਂਟ ਰਹਿੰਦੇ ਤੇ ਜਿਹੜੀ ਤੁਹਾਨੂੰ ਪ੍ਰੋਟੈਕਸ਼ਨ ਮਿਲੀ ਸੀਗੀ ਉਹ ਤੁਸੀਂ ਆਪਣੀ ਮਰਜ਼ੀ ਨਾਲ ਵਾਪਸ ਕੀਤੀ ਸੀਗੀ ਸਾਨੂੰ ਮਤਲਬ ਏਸੀਪੀ ਨੇ ਕਹਤਾ ਸੀ ਹੁਣ ਤੁਹਾਨੂੰ ਲੋਡਣੀ ਆ ਤੇ ਫਿਰ ਤੁਸੀਂ ਰਹਿਣ ਦੋ ਜੀ ਨਹੀਂ ਕਿਤਾ ਤੁਸੀਂ ਕਹਿੰਦਾ ਮੇਰੇ ਮਨ 'ਚ ਡਰ ਸੀ ਕੋਈ ਗੱਲ ਬਤ ਤੁਸੀਂ ਉਹਨਾਂ ਨੂੰ ਗੱਲ ਨਹੀਂ ਕੀਤੀ ਪ੍ਰਸ਼ਾਸਨ ਅੰਦਰ ਦੇ ਵਿੱਚ ਨਹੀਂ ਨਾ ਕਰੀ ਆਪਾਂ ਕਾਨੂੰ ਸਾਡੀ ਜਾਨ ਨੂੰ ਖਤਰਾ ਵੀ ਹੋ ਜਾਦਾ ਤੁਸੀਂ ਕਿਤਾ ਉਹਨੇ ਇੰਨੀ ਗੱਲ ਕੀਤੀ ਆ ਮੈਨੂੰ ਮੇਰੀ ਮੰਮੀ ਪਾਪਾ ਨੂੰ ਖਤਰਾ ਬਹੁਤ ਜ਼ਿਆਦਾ ਸੀ ਹਾਂ ਜੀ ਮੇਰੇ ਘਰ ਖਬਰ ਆਪਣੀ ਮਰਜ਼ੀ ਨਾਲ ਕਰਾ ਰਹੇ ਸੀ ਹਾਂਜੀ ਠੀਕ ਹੈ ਜੀ ਤੇ ਮੰਮੀ ਬਿਲਕੁਲ ਤੋਂ ਦੰਦਾਂ ਦੀਆਂ ਤਸਵੀਰਾਂ ਨੇ ਤੁਹਾਡਾ ਸੰਜੇ ਘਰ ਇਸ ਚੰ ਜਲੰਧਰ ਕੈਂਟ ਚੱਕ ਦਾ ਕੀ ਲੜਕਾ ਤੇ ਲੜਕੀ ਨੇ ਜਿਹੜਾ ਕੀ ਕੋਟ ਮਾਰੀ ਕਰਵਾਈ ਸੀ ਉਸ ਤੋਂ ਬਾਅਦ ਜਿਹੜਾ ਕੀ ਲੜਕੀ ਪਰਵਾਰ ਵੱਲੋਂ ਜਿਹੜਾ ਕੱਲ ਦੱਸਿਆ ਜਾਦਾ ਕੀ ਧੋਕੇ ਨਾਲ ਜਿਹੜੀ ਲੜਕੀ ਨੂੰ ਆਪਣੇ ਘਰ ਬੁਲਾਇਆ ਜਾਂਦਾ ਉਸ ਤੋਂ ਬਾਅਦ ਜਿਹੜਾ ਕਿ ਉਹ ਲੜਕੀ ਨਾਲ ਔਰ ਲੜਕੇ ਨਾਲ ਔਰ ਕਾਫੀ ਦੇ ਕੋਟ ਮਾਰ ਕੀਤੇ ਜਾਂਦੀ ਔਰ ਫਿਲਹਾਲ ਜਿਹੜਾ ਕਿ ਜਲੰਧਰ ਨੂੰ ਸਿਵਲ ਸਪੋਰਟ ਪਹੁੰਚੇ ਨੇ ਸੋ ਸਾਡਾ ਚੰਨ ਇਸ ਕਦੀ ਪੁਸ਼ਟੀ ਕਰਦਾ ਕਿ ਜੋ ਹੈ ਰੋਪ ਲਗਾ ਰਹੇ ਠੀਕ ਹੈ ਦੇਖ ਰਹਾ ਹੁਤਾ ਆਪਣਾ ਪੱਕ ਸਾਡੇ ਚੈਨਲ 'ਤੇ ਰੱਖ ਸਕਦਾ ਮੈਨੂੰ ਛੱਡ ਦੇ ਦੋ ਮੈਨੂੰ ਛੱਡ ਦੇ ਦੋ ਮੈਨੂੰ ਇੰਨਾ ਹੁਆ ਮਤਲਬ ਮਾਰੀ ਜਾ ਰਹੀ ਸੀ ਨਾ ਮੈਂ ਤਾਂ ਉਹ ਮੈਨੂੰ ਮੈਨੂੰ ਉਹ ਵੈਰੀਡਰ ਦੀ ਜਿਹੜੀ ਅਗਰ ਛੱਡ ਮੈਂ ਨਹੀਂ ਦੋੜ ਦੋਦੀ ਚਿੱਕਾ ਮਾਰ ਮਾਰ ਕੇ ਰੋਦੀ ਸੀ ਉਹਦੇ ਨਾਲ ਉਹ ਤੁਹਾਡੇ ਘਰ ਦੇ ਨੂੰ ਕਿਸੇ ਨੇ ਨਹੀਂ ਛੁਡਾਇਆ ਨਾ ਮਾਲੇ ਦੇ ਪਾਪਾ ਨੇ। ਉਹ ਹੀ ਮਾਰਦੇ ਸੀ। ਚ ਉਹ ਹੀ ਮਾਰਦੇ ਸੀ। ਤਿੰਨੋ ਜਣੇ ਮਾਰਦੇ ਸੀ ਬ੍ਰਦਰ, ਮਦਰ ਤੇ ਫਾਦਰ। ਉਹਨਾਂ ਨੇ ਸਿੱਖਾ ਨਹੀਂ ਜਿੱਤਿਆ। ਬਾਅਦ ਚ ਇਹਨਾਂ ਨੂੰ ਮਾਰਨ ਲਈ ਉਹ ਮਦਰ ਨੂੰ ਧਾਤ ਵਗੈਰਾ ਲੈ ਕੇ ਆਏ। ਇਹਨੂੰ ਅੱਜ ਖਤਮ ਵੀ ਕਰ ਦੇਣਾ। ਕੋਣ ਕਹਿੰਦਾ? ਮੇਰੇ ਗਾੜੀ ਵਿੱਚ ਫਾਦਰ, ਮਦਰ ਤੇ ਬ੍ਰਦਰ। ਜੀ। ਕਿ ਹੁਣ ਕੀ ਮੰਗ ਕੀ ਕਰਦੇ ਹੋ ਤੁਸੀਂ? ਨਾਨ ਨੂੰ ਸਜ਼ਾ ਦਿਵਾਣਾ ਚਾਹ। ਜਿਹੜੀ ਤੁਹਾਡੀ ਕੰਪਲੇਂਟ ਉਹ ਕਿਹੜੇ ਥਾਣੇ ਚੱਲ ਰਹੀ ਹੈ? ਕੈਂਟ ਥਾਣੇ ਵਿੱਚ ਚੱਲ ਰਹੀ ਹੈ। ਠੀਕ ਹੈ। ਦੇਖ ਸਕਦਾ ਹਾਂ। ਇਹ ਜਿਹੜਾ ਮੈਟਵੇ ਦੀ ਜਲੰਧਰ ਦੇ ਜਲੰਧਰ ਕੈਂਟ ਇਲਾਕੇ ਦਾ ਮਾਮਲਾ ਹੈ। ਤੋਂ ਦੱਸ ਦਈਏ ਤੁਹਾਨੂੰ ਇੱਕ ਵਾਰ ਫੇਰ ਤੋਂ ਜਿਹੜੇ ਕੈਂਟ ਵਿੱਚ ਜਿਹੜਾ ਕੀ ਤੁਹਾਨੂੰ ਦੱਸ ਦਈਏ ਕਿ ਇੱਕ ਲੜਕੀ ਔਰ ਲੜਕੇ ਵਿਚਾਲੇ ਕਿ ਕੁੱਟਮਾਰ ਕੀਤੀ ਗਈ ਸੀ ਕਰੋ ਪੱਜ ਕੇ ਸੋ। ਉਸ ਤੋਂ ਬਾਅਦ ਦੋ ਮਹੀਨੇ ਤੋਂ ਬਾਅਦ ਜਿਹੜਾ ਕੀ ਕੱਲ ਲੜਕੀ ਨੂੰ ਜਿਹੜਾ ਕੀ ਧੋਖੇ ਨਾਲ ਬੁਲਾਇਆ ਜਾਂਦਾ ਔਰ ਉਸ ਤੋਂ ਬਾਅਦ ਜਿਹੜਾ ਕੀ ਲੜਕੀ ਨਾਲ ਇਹ ਕੁੱਟਮਾਰ ਕੀਤੀ ਜਾਂਦੀ ਔਰ ਜਦੋਂ ਹਸਬੰਦ ਜਿੰਦਰ ਤੋਂ ਬਾਅਦ ਬਾਹਰ ਆ ਕੇ ਲੜਕੀ ਨਾਲ ਔਰ ਲੜਕੇ ਨਾਲ ਵੀ ਜਿਹੜਾ ਕੀ ਗਲੀ ਵਿੱਚ ਜਿਹੜੇ ਕੁੱਟਮਾਰ ਕੀਤੀ ਜਾਂਦੀ ਹੈ ਸੋ ਫਿਰ ਆ ਜਿੰਦਰ ਸਿਵਲ ਹਸਰ ਪਹੁੰਚੇ ਥਾਣਾ ਕੈਂਟ ਜਿਹੜਾ ਕਿ ਇਹਨਾਂ ਦਾ ਮਾਮਲਾ ਦਾ ਚੱਲ ਰਿਹਾ ਹੈ ਮੈਂ ਬੀ ਜੇ ਮੈਂ ਬਟਾ ਬਾਰੇ ਗੱਲ ਕਰਨਾ ਫਿਰ ਵੀ ਮੈਂ ਬਾਹਰ खड़ी ਹੋਗੀ ਕਿਹੀਂ ਤਾਂ ਜਦ ਮੈਂ ਚਾਰ ਪੰਜ ਦਿਨ ਉਹ ਲਗਾਤਾਰ ਹੈ ਪੰਜਵੇਂ ਦਿਨ ਉਸकी ਮਦਰ ਇੱਕ ਲੇਡੀ ਕੋ ਲੈ ਕੇ ਆਈਏ ਇਹ ਕਹਿ ਕੇ ਕਿ ਤੇਰੇ ਪਪਾ ਅੱਜ ਇਸ ਲਈ ਨਹੀਂ ਆਏ ਕਿਉਂਕਿ ਉਹਨੂੰ ਅਟੈਕ ਪੜਾ Oh. के ब्लॉकेज है ऑलरेडी पहले कभी हुई होगी हुई पड़ा होगा तो उन्होंने वो बहाना अच्छे से प्लान कर रखा था हमें नहीं मालूम तो उन्होंने कहा कि बेटा तेरे पापा को अटैक आया तुम तो कल आके उनको मिल जाना तो थोड़ा उनको अच्छा लगेगा तो अगले दिन जब उन्होंने हमने फोन किया तो उन्होंने फोन सारा दिन नहीं उठाया रात को उन्होंने फोन उठाया इन्हें पूछा पापा आ गए कहते हाँ तेरे पापा हॉस्पिटल से आ गए शो करा कि वो बिजी हैं हॉस्पिटल पर जब रात को ये घर गई हैं तो पापा ठीक ठाक थे लड़की अंदर थी

उसके बाद मैंने अपने रिचुअल्स के हिसाब घर पे भी शादी करवाई है शादी के कार्ड भी हैं सब कुछ है नीचे एक जगह है कोई शिव कोड़ी या शिव तालाब है वहां पर ये शादी हुई है पंडितों के उसमें जूना मट जूना अखाड़ा तो की। तो तो बुलाया गया तो के नाल बुलाया ये कहा गया देखने तो धोखे से बुलाया गया उसको कि ये तेरे पापा को मिल लीजिए तो जब वो घर में गई है तो लड़की को अंदर कर लिया और बेटे को बाहर फेंक दिया अंदर जब मैं काफी देर हो गई इसमें दरवाजा खड़काया तो कोई जवाब नहीं आया तो रुक रुक बाहर अभी आते हैं ऐसे हुँ। था तो जब इसने कहा मम्मी काफी देर होगी वो मुझे अंदर नहीं आने दे रहे मौका देखकर प्रशासन पहुंचे पुलिस पहुंची थी थाने मौका देखकर नहीं जी पुलिस या तो मुझे बहुत आपने फोन किया था मामला कंप्लेंट नहीं उनका क्या कहना था पुलिस का उनका कहना था चलो कुछ नहीं होता हम चलते हैं मैंने 112 नंबर पे कंप्लेंट की थी 112 नंबर की कंप्लेंट एक्सेप्ट हुई पर मुझे कोई रिप्लाई नहीं मिला उसका वहाँ पर आए थे 112 नंबर वाले पर मेरी उनसे कोई बात होने नहीं थी जो मौके पर वहाँ ड्यूटी पर थे सर चलो उन्हें बात नहीं होने दी उससे पहले जो मेरे कैंट में घर है जहाँ पर मैं रह रही हूँ वहाँ पर काफी सारे खड़े तो पर खड़े होने के बावजूद भी उन्होंने जब कहा गया की कोई स्पेशल सिक्योरिटी दे दी जाओ जाओ कुछ नहीं हूं उनके इस तरह की ट्यूनिंग थी बात करने की कुछ उच्च अधिकारे नीचे केंट थाने कैंट थाने नहीं जाऊंगा आप कुछ Uh, वहाँ से भी मुझे यही आया कि आप uh, कैंट थाने जाइए तो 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 था, चक्कर में क्या पहले वहाँ पे कीजिए क्योंकि उन्होंने एसीपी साहब ने तो मेरी लास्ट टाइम बहुत मदद की बड़े अच्छे से सुना हमें ऐसा नहीं है मैं उनको नहीं कह सकती ऐसे पर जब थाने आई तो कुछ वो ही था की आप लोग कम्प्रोमाइज कर लो उस जगह को छोड़ दो उस जगह को छोड़ दो आज लड़के को मारा है कल कुछ और ना हो जाए तो भाई आप ऐसा करो कहीं और लेके रह लो छुकी जीवन जियो मैं क्या सर ऐसे डर डर के कैसे जियेंगे जो डर आ रहा है मतलब उससे डर के कहीं और चले जाए मेरे पास सोर्स ऑफ इनकम नहीं है मेरा बेटा है, दस बारह तेरह हजार रूपए कमाता है मैं उसमें क्या किराए पे कर ले क्या जॉब करता है ये गाड़ियों की कंपनी में काम करता है सिट्रोन में अभी नवा नवा लगा क्यूँकी शादी के बाद उससे पहले वो काम करता था वाजरा में इसकी माँ ने कहकर उसको वहाँ से हटवा दिया प्राइवेट में था वहाँ से हटवा दिया फिर बेटे ने मतलब अभी दो चार दस दिन में ही शादी के जॉब ਜੋਇਨ ਕਰ ਨਹੀਂ ਇਸੇ ਲੜਕੇ ਦੇ ਮੰਮੀ ਪਾਪਾ ਬਿਲਕੁਲ ਤੁਹਾਨੂੰ ਦੱਸ ਗਏ ਕਰ ਫੇਰ ਤੋਂ ਇੱਕ ਦੱਸਿਆ ਕਿਹੜਾ ਕੀ ਆ ਕੈਂਟ ਦਾ ਮਾਮਲਾ ਜਿਹੜਾ ਕਿ ਇੱਕ ਲੜਕੇ ਉਹ ਲੜਕੀ ਨੇ ਜਿਹੜਾ ਕਿ ਕੋਟ ਮੈਰਿਜ ਕਰਵਾਇਸੀ ਕਰੋ ਭੱਜ ਕੇ ਸੋ ਉਸ ਤੋਂ ਬਾਅਦ ਜਿਹੜਾ ਕਿ 2 ਮਹੀਨੇ ਬਾਅਦ ਜਿਹੜਾ ਕਿ ਜਿਹੜਾ ਕਿ ਲੜਕੇ ਦੇ ਸੋਹਰਾ ਪਰਿਵਾਰ ਆ ਉਹਨਾਂ ਵੱਲੋਂ ਲੜਕੀ ਨੂੰ ਆਪਣੇ ਘਰ ਬੁਲਾਇਆ ਜਾਂਦਾ ਲੜਕੀ ਦੀ ਮਦਰ ਨੂੰ ਫੋਨ ਕੀਤਾ ਜਾਂਦਾ ਕਿ ਤੇਰੇ ਫਾਦਰ ਨੂੰ ਹਾਰਟ ਅਟੈਕ ਆ ਸੋ ਲੜਕੀ ਇਹ ਦੋ ਉੱਥੇ ਜਾਂਦੀ ਤੋਂ ਉਸ ਤੋਂ ਬਾਅਦ ਲੜਕੀ ਨਾਲ ਜਿਹੜਾ ਕਿ ਘਰ ਦਰਵਾਜ਼ੇ ਬੰਦ ਕਰਕੇ ਉਹਦੇ ਨਾਲ ਕੋਟਮਾਰ ਕੀਤੀ ਜਾਂਦੀ ਔਰ ਲੜਕੇ ਨਾਲ ਵੀ ਕੋਟਮਾਰ ਕੀ ਜਾਂਦੀ ਹੈ